ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਵੇਰੇ 5:30 ਵਜੇ ਨਿਕਲ ਪਏ ਸੀ ਘਰੋਂ। ਅਸੀਂ ਪਹੁੰਚਣਾ ਸੀਗਾ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ। ਅਤੇ ਆਪਾਂ ਜਦੋਂ ਘਰੋਂ ਨਿਕਲੇ ਤਾਂ ਦਰਖਤ ਡਿੱਗਿਆ ਸੀਗਾ, ਪਹਿਲਾਂ ਉਹਨੂੰ ਸਾਈਡ 'ਤੇ ਕੀਤਾ, ਤਾਂ ਫਿਰ ਆਪਾਂ ਪੈ ਗਏ ਜੀ ਜਲੰਧਰ ਰੋਡ 'ਤੇ। ਜਲੰਧਰ ਰੋਡ 'ਤੇ ਜਾਂਦੇ ਜਾਂਦੇ ਆਪਾਂ ਬਣਾਈ ਵੀਡੀਓ ਅਤੇ ਆਪਾਂ ਪਹੁੰਚ ਗਏ ਜੀ ਗੋਲਡਨ ਗੇਟ ਦੇ ਕੋਲ ਸ਼੍ਰੀ ਅੰਮ੍ਰਿਤਸਰ ਸਾਹਿਬ। ਅਤੇ ਆਪਾਂ ਪਹਿਲਾਂ ਗੱਡੀ ਨੂੰ ਕੀਤਾ ਪਾਰਕਿੰਗ ਦੇ ਵਿੱਚ ਖੜ੍ਹਾ। ਗੱਡੀ ਆਪਾਂ ਪਾਰਕ ਕੀਤੀ ਸੀਗੀ ਗੁਰਦੁਆਰਾ ਸ਼੍ਰੀ ਅਕਾਲੀ ਫੂਲਾ ਸਿੰਘ ਜੀ ਦੀ, ਉੱਥੇ ਪਾਰਕਿੰਗ ਬਣੀ ਹੋ ਆ। ਜਿਨ੍ਹਾਂ ਨੇ ਵੀ ਜਾਣਾ ਹੋਵੇ 100 ਰੁਪਈਆ ਲੈਂਦੇ ਹੋ 12 ਘੰਟਿਆਂ ਦਾ। ਤੁਹਾਡੀ ਗੱਡੀ ਪੂਰੀ ਤਰ੍ਹਾਂ ਸੇਫ ਆ, ਉੱਥੇ ਤੁਸੀਂ ਖੜ੍ਹੀ ਕਰ ਸਕਦੇ, ਕਿਉਂਕਿ ਐਤਵਾਰ ਨੂੰ ਰਸ਼ ਸੰਗਤ ਦਾ ਹੜ੍ਹ ਬਹੁਤ ਹੁੰਦਾ ਹਰਿਮੰਦਰ ਸਾਹਿਬ। ਤਾਂ ਕਰਕੇ ਫਿਰ ਆਪਾਂ ਉੱਥੇ ਗੱਡੀ ਖੜ੍ਹੀ ਕਰਕੇ ਅਤੇ ਮੰਮੀ ਨੂੰ ਬਿਠਾ ਕੇ ਟੈਂਪੂ ਦੇ ਵਿੱਚ ਅਤੇ ਆਪਾਂ ਪਹਿਲਾਂ ਗਏ ਸ਼੍ਰੀ darbar sahib, ਦੁੱਖ ਭੰਜਨੀ ਬੇਰੀ ਦੇ ਥੱਲੇ। ਉੱਥੇ ਇਸ਼ਨਾਨ ਪਾਣੀ ਕਰਕੇ ਅਤੇ ਮੱਥਾ ਟੇਕ ਕੇ ਗੁਰੂ ਘਰ ਅਤੇ ਮਹਾਰਾਜ ਦੇ ਚਰਨਾਂ ਦੇ ਵਿੱਚ। ਅਤੇ ਆਪਾਂ ਤਿੰਨੇ ਜਣੇ ਗਏ ਸੀ ਘਰੋਂ, ਡੈਡੀ ਸਾਡਾ ਨਹੀਂ ਗਿਆ, ਅਸੀਂ ਦੋਨੇ ਹੀ ਅਤੇ ਮੰਮੀ ਸਾਡੀ ਨਾਲ ਅਸੀਂ darbar sahib ਗਏ ਸੀਗੇ ਮੱਥਾ ਟੇਕਣ। ਅਤੇ ਰਸਤੇ ਦੇ ਵਿੱਚ ਫਿਰ ਆਪਾਂ ਮੰਮੀ ਨੂੰ ਬਿਠਾ ਕੇ ਵੀਲ ਚੇਅਰ 'ਤੇ, ਕਿਉਂਕਿ ਮੰਮੀ ਦੀ ਲੱਤਾਂ ਦੇ ਵਿੱਚ ਜ਼ਿਆਦਾ ਦਰਦ ਹੁੰਦਾ। ਸਾਰੇ ਜਣੇ ਅਰਦਾਸ ਕਰਿਓ ਕਿ ਸਾਡੀ ਮੰਮੀ ਜਲਦੀ ਤੋਂ ਜਲਦੀ ਠੀਕ ਹੋ ਜਾਵੇ ਅਤੇ ਅਸੀਂ ਇਸੇ ਤਰ੍ਹਾਂ ਦਰਸ਼ਨ ਦੀਦਾਰੇ ਕਰਦੇ ਰਹੀਏ ਗੁਰਦੁਆਰਾ ਸਾਹਿਬਾਂ ਦੇ। ਅਤੇ ਆਪਾਂ ਪਹੁੰਚ ਗਏ ਜੀ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ। ਕੀਤੀ ਹੱਥ ਜੋੜ ਕੇ ਬੇਨਤੀ ਕਿ ਬਾਬਾ ਜੀ ਹਾਜ਼ਰੀ ਦਰ ਪ੍ਰਵਾਨ ਕਰਨੀ। ਅਤੇ ਉਸ ਤੋਂ ਬਾਅਦ ਇਸ਼ਨਾਨ ਪਾਣੀ ਕਰਕੇ ਅਤੇ ਆਪਾਂ ਮੰਮੀ ਨੂੰ ਨਾਲ ਲੈ ਕੇ ਸ਼ਹੀਦਾਂ ਸਿੰਘਾਂ ਦੇ ਸ਼ਹੀਦਗੰਜ ਸ਼ਹੀਦਾਂ ਸਿੰਘਾਂ ਉੱਥੇ ਜਾਣਾ ਸੀਗਾ ਅਤੇ ਮੰਮੀ ਨੂੰ ਨਾਲ ਲੈ ਕੇ ਆਪਾਂ ਫਿਰ ਚੱਲ ਪਏ। ਮੈਂ ਮੰਮੀ ਕਿੱਦਾਂ ਫਿਰ ਟੈਂਪੂ 'ਚ ਕਿੰਨੇ ਚਿਰ ਬਾਅਦ ਬੈਠੀ? ਅਸੀਂ ਇੱਕ ਵਾਰੀ ਆਪਣੀ ਭੂਆ ਦੇ ਗਏ ਸੀ, ਉੱਥੇ ਡਿੱਗ ਪਏ ਸੀ ਟੈਂਪੂ 'ਚ, ਮੰਮੀ ਸਾਡੀ ਮੁੜ ਕੇ ਨਹੀਂ ਬੈਠੀ। ਅਤੇ ਲਓ ਜੀ ਆਪਾਂ ਪਹੁੰਚ ਗਏ ਗੁਰਦੁਆਰਾ ਸ਼ਹੀਦਗੰਜ ਸਾਹਿਬ, ਅੰਗੀਠਾ ਸਾਹਿਬ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਅਤੇ ਗੁਰਦੁਆਰਾ ਰਾਮਸਰ ਸਾਹਿਬ ਅਤੇ ਬਹੁਤ ਗੁਰਦੁਆਰੇ ਸ਼ਹੀਦਾਂ ਸਿੰਘਾਂ ਦੇ ਨਾਲ ਹੀ ਆ। ਫਿਰ ਆਪਾਂ ਲੰਗਰ ਛਕਿਆ ਪਹਿਲਾਂ, ਕਿਉਂਕਿ ਸਵੇਰ ਦੇ ਆਪਾਂ 5:30 ਦੇ ਘਰੋਂ ਗਏ ਸੀਗੇ, 9:30 ਵਜੇ ਆਪਾਂ ਲੰਗਰ ਹਾਲ ਗੁਰਦੁਆਰਾ ਸ਼ਹੀਦਾਂ ਸਿੰਘਾਂ ਪਹੁੰਚ ਗਏ ਸੀਗੇ। ਅਤੇ ਫਿਰ ਆਪਾਂ ਚੁਪਹਿਰੇ ਦੇ ਵਿੱਚ ਲਵਾਉਣੀ ਸੀ ਹਾਜ਼ਰੀ ਅਤੇ ਆਪਾਂ ਲੰਗਰ ਪਾਣੀ ਛਕ ਕੇ ਮੰਮੀ ਨੂੰ ਬਿਠਾ ਦਿੱਤਾ ਇੱਕ ਸਾਈਡ 'ਤੇ ਅਤੇ ਆਪਾਂ ਦੋਵੇਂ ਮੀਆਂ ਬੀਬੀ ਲੱਗ ਪਏ ਸੇਵਾ ਕਰਨ। ਸੇਵਾ ਕਰਕੇ 2 ਘੰਟੇ ਅਤੇ ਫਿਰ ਆਪਾਂ ਚੁਪਹਿਰਾ ਸਾਹਿਬ ਦੇ ਵਿੱਚ ਸੰਗਤ ਦੇ ਨਾਲ ਜਿੱਥੇ ਜਿੱਥੇ ਵੀ ਮੰਮੀ ਨੂੰ ਬਿਠਾ ਦਿੱਤਾ, ਉੱਥੇ ਮੰਮੀ ਦੇ ਨਾਲ ਹੋਰ ਵੀ ਬੀਬੀਆਂ ਸੀਗੀਆਂ ਅਤੇ ਆਪਾਂ ਚੱਲ ਗਏ ਸਰੋਵਰ ਸਾਹਿਬ ਦੇ ਕੰਢੇ 'ਤੇ। ਸ਼ਹੀਦਗੰਜ ਗੁਰਦੁਆਰਾ ਸਾਹਿਬ ਤੋਂ ਇੱਕ ਸਾਈਡ 'ਤੇ ਸਰੋਵਰ ਸਾਹਿਬ ਆ, ਉੱਥੇ ਜਾ ਕੇ ਆਪਾਂ ਬੈਠ ਗਏ। ਸਾਰੀ ਸੰਗਤ ਜਪਜੀ ਸਾਹਿਬ ਦੇ ਪਹਿਲਾਂ ਪਾਠ ਸ਼ੁਰੂ ਹੋ ਗਏ ਅਤੇ ਸੰਗਤ ਵੀ ਬਹੁਤ ਆ ਰਹੀ ਸੀ ਅਤੇ ਸੰਗਤ ਦੇ ਬਹਿੰਦਿਆਂ ਹੀ ਸਾਰ ਜਿਹੜਾ ਮੌਸਮ ਠੰਡਾ ਹੋ ਗਿਆ।
ਲਿਖਿਆ ਬੜੀ ਕਲਾਮ, ਲੇਖਾ ਲਿਖਿਆ ਕੀਤਾ ਹੋਏ, ਕੇਤੇ ਦਾਤ ਜਾਣੇ ਕੌਣ ਪੂਤ,
ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋ ਤੇ ਨਾਲ ਨਾਲ ਹੀ ਫਿਰ ਜਿਹੜਾ ਮੀਂਹ ਪੈਣਾ ਵੀ ਸ਼ੁਰੂ ਹੋ ਗਿਆ। ਮੌਸਮ ਬਹੁਤ ਜ਼ਿਆਦਾ ਵਧੀਆ ਸੀਗਾ।
ਕਿਤੇ ਹੋਏ ਲੱਖ ਦਰਿਆਵ, ਵਾਰਿਆ ਜਾਵਾ ਇੱਕ ਵਾਰ,
ਸੰਗਤ ਜੇ ਕਿਸੇ ਨੇ ਚੁਪਹਿਰਾ ਸਾਹਿਬ ਵਿੱਚ ਜਾਣਾ ਹੋਵੇ ਤਾਂ ਤੁਹਾਨੂੰ 10 ਵਜੇ ਮਤਲਬ ਉੱਥੇ ਸ਼ਹੀਦ ਸਿੰਘਾਂ ਪਹੁੰਚ ਜਾਣਾ ਚਾਹੀਦਾ।
ਤੂੰ ਸਦਾ
ਤੁਹਾਨੂੰ ਬੈਠਣ ਦੇ ਲਈ ਆਰਾਮਦਾਇਕ ਜਗ੍ਹਾ ਜਿਹੜੀ ਤੁਹਾਨੂੰ ਚਾਹੀਦੀ ਆ, ਤੁਸੀਂ ਕਿਸੇ ਕੰਧ ਦੇ ਸਹਾਰੇ ਬੈਠਣਾ ਤਾਂ ਜਾਂ ਫਿਰ ਕਿਤੇ ਵੀ ਤੁਸੀਂ ਬੈਠਣਾ ਤਾਂ ਤੁਹਾਨੂੰ ਜਿਹੜਾ 10 ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚਣਾ ਪੈਣਾ।
ਨਿਰੰਕਾਰ, ਮਨ ਰਹੇ ਉਦਾਸ।
ਲਓ ਜੀ, ਮੀਂਹ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਸੀਗੀ। ਜਪਜੀ ਸਾਹਿਬ ਦੇ ਪਾਠ ਸੰਪੂਰਨ ਹੁੰਦਿਆਂ ਸਾਰ ਹੀ ਜਿਹੜਾ ਮੀਂਹ ਨੇ ਤੇਜ਼ ਗਤੀ ਫੜ ਲਈ ਅਤੇ ਉਸ ਤੋਂ ਬਾਅਦ ਚੌਪਈ ਸਾਹਿਬ ਦੇ 2 ਪਾਠ ਹੋਏ ਅਤੇ ਜਦੋਂ ਉਨਾ ਚਿਰ ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਨਾ ਚਿਰ ਲਗਾਤਾਰ 2 ਘੰਟੇ ਮੀਂਹ ਜਿਹੜਾ ਉੱਥੇ ਪੈਂਦਾ ਰਿਹਾ, ਕਿਣ ਮਿਣ ਹੁੰਦੀ ਰਹੀ। ਧੰਨ ਬਾਬਾ ਦੀਪ ਸਿੰਘ ਜੀ ਕਿਰਪਾ, ਉਹਨਾਂ ਦੀ ਕਿਰਪਾ ਤੋਂ ਬਿਨਾਂ ਨਾ ਹੀ ਪੱਤਾ ਹਿਲਦਾ ਅਤੇ ਨਾ ਹੀ ਕੁਛ ਹੋ ਸਕਦਾ। ਜੇ ਉਹਨਾਂ ਦੀ ਕਿਰਪਾ ਹੋਵੇ ਧੰਨ ਗੁਰੂ ਰਾਮਦਾਸ ਮਹਾਰਾਜ ਦੀ, ਧੰਨ ਬਾਬਾ ਦੀਪ ਸਿੰਘ ਜੀ ਦੀ, ਤਾਂ ਹੀ ਸਾਰਾ ਕੁਛ ਸੰਭਵ ਆ। ਅਤੇ ਸੇਵਾਦਾਰਾਂ ਲਈ, ਸੇਵਾਦਾਰ ਵੀ ਬਹੁਤ ਸੰਗਤ ਲਈ ਕਾਫੀ ਕੁਛ ਕਰਦੇ ਆ। ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਲੰਗਰ ਅਤੇ ਕਿਸੇ ਨੂੰ ਬੈਠਣ ਲਈ ਹਵਾ ਪਾਣੀ ਸਾਰਾ ਕੁਛ ਜਿਹੜਾ ਉੱਥੇ ਸੰਗਤ ਵੱਲੋਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ। ਜਿਨ੍ਹਾਂ ਸੰਗਤਾਂ ਨੇ ਵੀ ਜਾਣਾ ਹੋਵੇ ਉਹ ਠੀਕ 11, 10:30, 11 ਵਜੇ ਦੇ ਵਿੱਚ ਵਿੱਚ ਗੁਰਦੁਆਰਾ ਸ਼ਹੀਦਾਂ ਸਿੰਘਾਂ ਪਹੁੰਚੋ। ਅਤੇ ਸੰਗਤ ਜ਼ਿਆਦਾ ਹੋਣ ਕਰਕੇ ਥੋੜ੍ਹਾ ਮੱਥਾ ਥੋੜ੍ਹਾ ਲੇਟ ਟੇਕ ਹੋ ਸਕਦਾ। ਅਤੇ ਜਿਨ੍ਹਾਂ ਨੇ ਵੀ ਜਾਣਾ, ਮਤਲਬ ਸਵੇਰੇ ਤੁਸੀਂ ਸਾਝਰੇ ਘਰੋਂ ਨਿਕਲ ਕੇ ਉੱਥੇ ਆਪਾਂ ਪਹੁੰਚ ਜਾਓ। ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਤੋਂ ਬਾਅਦ ਅਰਦਾਸ ਬੇਨਤੀ ਅਤੇ ਉਸ ਤੋਂ ਬਾਅਦ ਹੁਕਮਨਾਮਾ ਸਾਹਿਬ ਸੁਣਨ ਤੋਂ ਉਪਰੰਤ ਜਿਹੜੀ ਸੰਗਤ ਉੱਥੋਂ ਛੁੱਟੀ ਲੈਂਦੀ ਆ, ਤਾਂ 5:30 ਹੋ ਚੁੱਕੇ ਸੀਗੇ। ਅਤੇ ਮੰਮੀ ਮੈਂ ਕਿਹਾ ਵੀ ਹੁਣ ਲੰਗਰ ਛਕ ਲਓ, ਫਿਰ ਰਾਹ 'ਚ ਨਹੀਂ ਮੈਂ ਕਿਤੇ ਰੋਕਣੀ ਗੱਡੀ। ਲੰਗਰ ਪਾਣੀ ਛਕ ਕੇ ਅਤੇ ਆਪਾਂ ਬੁਲਾ ਕੇ ਫਤਿਹ ਧੰਨ ਸ਼੍ਰੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸੀਸ ਨਿਵਾ ਕੇ ਅਤੇ ਆਪਾਂ ਦੇਗ ਪ੍ਰਸ਼ਾਦ ਲੈ ਕੇ ਅਤੇ ਲੰਗਰ ਛਕਿਆ। ਲੰਗਰ ਛਕਣ ਤੋਂ ਉਪਰੰਤ ਫਿਰ ਆਪਾਂ ਮੰਮੀ ਨੂੰ ਲੈ ਕੇ ਅਤੇ ਆਪਾਂ ਫਿਰ ਨਿਕਲ ਪਏ। ਫਿਰ ਤੁਹਾਨੂੰ ਜਿਹੜੀ ਗੱਡੀ ਦੀ ਪਾਰਕਿੰਗ ਆ ਉਹ ਥੋੜ੍ਹੀ ਦੂਰ ਹੋਊਗੀ ਗੁਰਦੁਆਰਾ ਸਾਹਿਬ ਤੋਂ। ਰਿਕਸ਼ੇ ਵਾਲੇ 20-20 ਰੁਪਈਏ ਲੈਂਦੇ ਆ, ਤੁਹਾਨੂੰ ਉੱਥੇ ਛੱਡ ਦਿੰਦੇ ਆ। ਤੁਸੀਂ ਚਾਹੇ ਬੱਸ ਸਟੈਂਡ ਚਲ ਜਾਓ, ਚਾਹੇ ਤੁਸੀਂ ਕਿਤੇ ਵੀ ਚਲ ਜਾਓ, ਤੁਸੀਂ 20 ਰੁਪਏ ਪਰ ਸਵਾਰੀ ਦੇ ਹਿਸਾਬ ਨਾਲ। ਕਈ ਹੈਗੇ ਆ ਬੰਦੇ ਜਿਨ੍ਹਾਂ ਨੂੰ ਕਿ ਇਹੀ ਆ ਕਿ ਅੱਜ ਐਤਵਾਰ ਵਾ, ਸੰਗਤ ਤੋਂ ਪੈਸੇ ਲੈ ਲਓ ਜਿੰਨੇ ਲੈ ਹੁੰਦੇ ਆ, ਪਰ ਨਹੀਂ, ਕਈ ਬੰਦੇ ਬਹੁਤ ਚੰਗੇ ਆ, ਉਹ ਕਹਿੰਦੇ ਜੀ 20 ਰੁਪਈਏ ਪਰ ਸਵਾਰੀ ਦੇ ਹਿਸਾਬ ਨਾਲ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਆ। ਵਧੀਆ ਉਪਰਾਲਾ ਵੀ ਆ ਕਈਆਂ ਦਾ ਅਤੇ ਕਈ ਰਿਕਸ਼ੇ ਤਾਂ ਫਰੀ ਵੀ ਚੱਲਦੇ ਆ, ਪਰ ਉਹ ਸਿਆਣੇ ਬੰਦਿਆਂ ਲਈ ਆ, ਹਰੇਕ ਲਈ ਨਹੀਂ ਹੈਗੇ, ਹੈ ਨਾ। ਅਤੇ ਉਸ ਤੋਂ ਬਾਅਦ ਆਪਾਂ ਰਿਕਸ਼ੇ ਦੇ ਵਿੱਚ ਬੈਠ ਗਏ, ਜਾਮ ਬਹੁਤ ਸੀਗਾ, ਰਿਕਸ਼ੇ 'ਤੇ ਰਿਕਸ਼ਾ ਚੜ੍ਹਿਆ ਪਿਆ ਸੀਗਾ ਅਤੇ ਆਪਾਂ ਫਿਰ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਅਤੇ ਮੰਮੀ ਨੂੰ ਵੀ ਨਾਲ ਚੱਕਿਆ, ਨਾਲੇ ਘਰ ਵਾਲੀ ਨੂੰ। ਇਹ ਹੁਣ ਪੈ ਗਈਆਂ ਸੋਚਾਂ 'ਚ, ਕਿਉਂਕਿ ਇੰਨਾ ਟਾਈਮ ਬੈਠਣਾ ਵੀ ਔਖਾ ਵਾ, ਰਿਕਸ਼ੇ ਦੇ ਵਿੱਚ ਬੈਠਣਾ ਵੀ ਅੱਧਾ ਘੰਟਾ ਲੱਗ ਗਿਆ ਸਾਨੂੰ ਉੱਥੇ ਤੱਕ ਪਹੁੰਚਦਿਆਂ ਨੂੰ। ਅਤੇ ਸਾਰੇ ਜਣੇ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਸਾਡੀ ਮੰਮੀ ਠੀਕ ਹੋ ਜਾਵੇ ਜਲਦੀ। ਅਤੇ ਉਸ ਤੋਂ ਬਾਅਦ ਆਪਾਂ ਤੁਰ ਪਏ ਜੀ ਘਰ ਨੂੰ, ਕਿਉਂਕਿ ਟਾਈਮ ਹੋ ਚੁੱਕਿਆ ਸੀਗਾ 5 ਵੱਜ ਕੇ 6:55 ਤੇ ਆਪਾਂ ਜਿਹੜਾ ਬਿਆਸ ਵਾਲੇ ਟੋਲ ਪਲਾਜ਼ੇ 'ਤੇ ਪਹੁੰਚ ਗਏ ਸੀਗੇ। ਅਤੇ ਉੱਥੇ ਅਸੀਂ ਫਿਰ ਕਿਸਾਨ ਕਾਰਡ ਹੀ ਚਲਾਉਂਦੇ, ਕਿਉਂਕਿ ਹਾਲੇ ਤੱਕ ਗੱਡੀ ਦੀ ਆਰਸੀ ਤਾਂ ਆਈ ਨਹੀਂ, ਅਤੇ ਆਰਸੀ ਨਾ ਆਉਣ ਕਰਕੇ ਫਾਸਟੈਗ ਨਹੀਂ ਲਵਾਇਆ। ਕਿਸਾਨ ਕਾਰਡ ਚੱਲਦਾ ਪੂਰੇ ਜ਼ੋਰਾਂ ਸ਼ੋਰਾਂ 'ਤੇ, ਜਿਹੜਾ ਫਿਰ ਨਹੀਂ ਮੰਨਦਾ ਉੱਥੇ ਥੋੜ੍ਹਾ ਧੱਕਾ ਵੀ ਕਰ ਲਈਦਾ ਹੈ ਨਾ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਚੁਪਹਿਰਾ ਸਾਹਿਬ ਵਿੱਚ ਜਾਓ, ਘਰੇ ਵੀ ਪਾਠ ਕਰੋ, ਆਪਣਾ ਮਨ ਧਨ ਸਾਰਾ ਪਵਿੱਤਰ ਹੋ ਜਾਂਦਾ। ਸਾਰੇ ਨੂੰ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਕਿੱਦਾਂ ਲੱਗਾ ਸਾਡਾ।